ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਇੱਕ ਭਰਤੀ ਜਾਰੀ ਕੀਤੀ ਗਈ ਹੈ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਗਰੁੱਪ ਡੀ ਦੀਆਂ ਜਿਹੜੀ ਭਰਤੀਆਂ ਆਈਆਂ ਨੇ, ਉਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਫਾਰਮ ਭਰਨ ਦੀ ਜਿਹੜੀ ਤਰੀਕ ਜਾਰੀ ਕਰ ਦਿੱਤੀ ਗਈ ਹੈ, ਕੌਣ-ਕੌਣ ਫਾਰਮ ਭਰ ਸਕਦਾ ਹੈ, ਕੀ ਐਲੀਜੀਬਿਲਟੀ ਰੱਖੀ ਗਈ ਹੈ, ਕਿਵੇਂ ਫਾਰਮ ਭਰਨਾ ਹੈ, ਆਨਲਾਈਨ ਭਰਨਾ ਹੈ ਕਿ ਆਫਲਾਈਨ ਭਰਨਾ ਹੈ, ਕੁਆਲੀਫਿਕੇਸ਼ਨ ਕੀ ਹੈ, ਫੀਸ ਕਿੰਨੀ ਹੈ ਤੇ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਜੌਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵੱਲੋਂ ਜਿਹੜੀ ਭਰਤੀ ਗਰੁੱਪ ਡੀ ਦੀ ਭਰਤੀ ਜਾਰੀ ਕੀਤੀ ਗਈ ਹੈ, ਉਸ ਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਨੋਟੀਫਿਕੇਸ਼ਨ ਹੈ ਜਿਸ ਦੇ ਵਿੱਚ ਗਰੁੱਪ ਡੀ ਦੀਆਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਜਿਹੜੀਆਂ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ, ਉਸ ਦੀ ਜੇਕਰ ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਿਹੜੀ ਵਿੱਦਿਅਕ ਯੋਗਤਾ ਮਿਡਲ ਪਾਸ, ਅੱਠਵੀਂ ਪਾਸ ਹੋਣਾ ਚਾਹੀਦਾ ਹੈ। ਉਮੀਦਵਾਰ ਨੇ ਘੱਟੋ ਘੱਟ ਜਿਹੜੀ ਯੋਗਤਾ ਹੈ ਅੱਠਵੀਂ ਪਾਸ ਹੋਣੀ ਚਾਹੀਦੀ ਹੈ। ਤਾਂ ਅੱਗੇ ਗੱਲ ਕਰਦੇ ਹਾਂ, ਇਸ ਤੋਂ ਇਲਾਵਾ ਜੇ ਉਮਰ ਹੱਦ ਦੀ ਗੱਲ ਕਰੀਏ ਤੇ ਅੱਠਵੀਂ ਤੇ ਇਸ ਜ਼ਰੂਰੀ ਯੋਗਤਾ ਤੋਂ ਵੱਧ ਯੋਗਤਾ ਰੱਖਣ ਵਾਲੇ ਉਮੀਦਵਾਰਾਂ ਨੂੰ ਤਰਜੀਹ ਨਹੀਂ ਦਿੱਤੀ ਜਾਵੇਗੀ। ਮਤਲਬ ਕਿ ਜਿਨ੍ਹਾਂ ਨੇ ਅੱਠਵੀਂ ਪਾਸ ਕੀਤੀ ਜਾਂ ਉਸ ਤੋਂ ਵੱਧ ਕਿਸੇ ਨੇ ਵੀ ਕੋਈ ਵੀ ਯੋਗਤਾ ਹੈ ਤਾਂ ਉਸ ਨੂੰ ਕੋਈ ਵੀ ਵੱਧ ਯੋਗਤਾ ਵਾਲਿਆਂ ਨੂੰ ਬੈਨੀਫਿਟ ਨਹੀਂ ਦਿੱਤਾ ਜਾਵੇਗਾ। ਜੇਕਰ ਉਮਰ ਦੀ ਗੱਲ ਕਰੀਏ, ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਜਿਹੜੀ ਉਮਰ ਸਾਲ ਘੱਟੋ ਘੱਟ ਉਮਰ ਜਿਹੜੀ ਸੋਲਾਂ ਸਾਲ ਅਤੇ ਵੱਧ ਤੋਂ ਵੱਧ ਪੈਂਤੀ ਸਾਲ ਹੋਣੀ ਚਾਹੀਦੀ ਹੈ। ਅਤੇ ਜਿਹੜੀ ਇਹਦੇ ਵਿੱਚ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀ ਨੇ, ਉਹਨਾਂ ਲਈ ਜਿਹੜੀ ਉਹ ਏਜ ਦੇ ਵਿੱਚ ਛੋਟ ਦਿੱਤੀ ਜਾਵੇਗੀ। ਉਹਨਾਂ ਵਾਸਤੇ ਏਜ ਲਿਮਟ ਜਿਹੜੀ ਪੰਤਾਲੀ ਸਾਲ ਹੈ। ਅਤੇ ਜੇਕਰ ਪੰਜਾਬ ਦੇ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀਆਂ ਦੀ ਗੱਲ ਕਰੀਏ, ਐਸ ਸੀ ਅਤੇ ਐਸ ਟੀ ਦੀ ਗੱਲ ਕਰੀਏ, ਤੇ ਉਹਨਾਂ ਦੀ ਉੱਪਰਲੀ ਸੀਮਾ ਜਿਹੜੀ ਹੈ ਉਹ ਚਾਲੀ ਸਾਲ ਹੈ, ਪੰਜ ਸਾਲ ਦੀ ਛੋਟ ਹੁੰਦੀ ਹੈ। ਇਸ ਤੋਂ ਇਲਾਵਾ ਰਿਜ਼ਰਵ ਇਸਤਰੀਆਂ ਲਈ ਜਿਹੜੀ ਕੈਟਾਗਰੀ ਲਈ ਉਹਨਾਂ ਲਈ ਵੀ ਚਾਲੀ ਸਾਲ ਹੈ ਅਤੇ ਜਿਹੜੇ ਫਿਜ਼ੀਕਲ ਹੈਂਡੀਕੈਪਟ ਨੇ ਉਹਨਾਂ ਲਈ ਦਸ ਸਾਲ ਦੀ ਛੋਟ ਦਿੱਤੀ ਜਾਵੇਗੀ। ਉਹਨਾਂ ਦੀ ਜਿਹੜੀ ਵੱਧ ਤੋਂ ਵੱਧ ਉਮਰ ਪੰਤਾਲੀ ਸਾਲ ਰੱਖੀ ਗਈ ਹੈ। ਇਸ ਤੋਂ ਅੱਗੇ ਜੇ ਗੱਲ ਕਰੀਏ ਸਾਬਕਾ ਫੌਜੀਆਂ ਨੂੰ ਤਾਂ ਉਹਨਾਂ ਨੂੰ ਰੂਲ ਮੁਤਾਬਕ ਛੋਟ ਦਿੱਤੀ ਜਾਵੇਗੀ। ਜੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਹਨਾਂ ਪੋਸਟਾਂ ਲਈ ਜਿਹੜੀ ਸਿਲੈਕਸ਼ਨ ਪ੍ਰੋਸੈਸ ਹੈ ਤਾਂ ਪੇਪਰ ਹੋਏਗਾ। ਇਹਦੇ ਵਿੱਚ ਜਿਹੜਾ ਪੇਪਰ ਇਹ ਹੋਏਗਾ, ਪਾਰਟ ਏ ਪੰਜਾਬੀ ਦਾ ਲਿਖਤੀ ਟੈਸਟ ਲਿਆ ਜਾਵੇਗਾ। ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ ਹੋਏਗਾ ਜਿਸ ਦੇ ਵਿੱਚ ਪੱਚੀ ਕੁਐਸਚਨ ਹੋਣਗੇ ਅਤੇ ਹਰੇਕ ਕੁਐਸਚਨ ਦੇ ਚਾਰ ਅੰਕ ਹੋਣਗੇ ਅਤੇ ਟੋਟਲ ਸੌ ਨੰਬਰ ਦਾ ਜਿਹੜਾ ਪੇਪਰ ਹੋਏਗਾ, ਓਬਜੈਕਟਿਵ ਟਾਈਪ ਜਿਹੜਾ ਪੇਪਰ ਹੋਏਗਾ।
ਤਾਂ ਉਸ ਤੋਂ ਬਾਅਦ ਜਿਹੜਾ ਪੇਪਰ ਬੀ, ਪਾਰਟ ਬੀ ਹੋਏਗਾ, ਉਸ ਦੇ ਵਿੱਚ ਲਿਖਤੀ ਟੈਸਟ ਹੋਏਗਾ, ਪੱਚੀ ਨੰਬਰ ਦੇ ਪੱਚੀ ਕੁਐਸਚਨ ਹੋਣਗੇ ਅਤੇ ਸੌ ਨੰਬਰ ਦਾ ਪੇਪਰ ਹੋਏਗਾ। ਇਹ ਵੀ ਆਬਜੈਕਟਿਵ ਟਾਈਪ ਪੇਪਰ ਹੋਏਗਾ। ਉਸ ਤੋਂ ਬਾਅਦ ਇਹ ਪੱਚੀ ਨੰਬਰ ਦਾ ਜਿਹੜਾ ਪੇਪਰ ਹੈ, ਪਾਰਟ ਸੀ ਹੋਏਗਾ, ਜਿਹਦੇ ਵਿੱਚ ਸਕਿੱਲ ਜਿਹੜੀ ਹੈ ਟੈਸਟ ਕੀਤਾ ਜਾਵੇਗਾ। ਇਹ ਸਕਿੱਲ ਟੈਸਟ ਦੇ ਜਿਹੜੇ ਪੱਚੀ ਨੰਬਰ ਹੋਣਗੇ, ਇਹ ਲਿਖਤੀ ਨਹੀਂ ਹੋਏਗਾ, ਇਹ ਜਿਹੜਾ ਇੰਟਰਵਿਊ 'ਤੇ ਲਿਆ ਜਾਵੇਗਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਪਾਰਟ ਏ, ਬੀ ਅਤੇ ਪਾਰਟ ਸੀ ਦੇ ਜਿਹੜੇ ਕੁੱਲ ਇੱਕ ਸੌ ਪੱਚੀ ਅੰਕ ਹੋਣਗੇ, ਜਿਨ੍ਹਾਂ ਦੇ ਅਨੁਸਾਰ ਜਿਹੜੀ ਮੈਰਿਟ ਦੇ ਆਧਾਰ 'ਤੇ ਜਿਹੜੀ ਭਰਤੀ ਕੀਤੀ ਜਾਵੇਗੀ। ਜਿਹੜਾ ਪੇਪਰ ਏ ਹੋਏਗਾ, ਇਹ ਪਰ ਪੇਪਰ ਏ ਕੁਆਲੀਫਾਈ ਨੇਚਰ ਦਾ ਹੋਏਗਾ, ਸਿਰਫ ਉਹਦੇ ਵਿੱਚੋਂ ਕੁਆਲੀਫਾਈ ਕਰਨਾ ਹੋਏਗਾ। ਪੇਪਰ ਏ ਦੇ ਵਿੱਚੋਂ ਕੁਆਲੀਫਾਈ ਕਰਨਾ ਹੋਏਗਾ, ਜਿਸ ਦੇ ਵਿੱਚੋਂ ਘੱਟੋ ਘੱਟ ਜਿਹੜੇ ਨੇ ਪੰਜਾਹ ਪਰਸੈਂਟ ਅੰਕ ਲੈਣੇ ਹੋਣਗੇ। ਜਿਵੇਂ ਸੌ ਨੰਬਰ ਦਾ ਪੇਪਰ ਹੈ ਅਤੇ ਪੰਜਾਹ ਨੰਬਰ ਲੈਣੇ ਹੋਣਗੇ। ਜੇਕਰ ਉਹ ਪੇਪਰ ਉਮੀਦਵਾਰ ਦਾ ਪੇਪਰ ਪਾਸ ਨਹੀਂ ਹੁੰਦਾ, ਤਾਂ ਉਹਦੇ ਦੀ ਜਿਹੜੀ ਉਹਦੇ ਅੱਗੇ ਮੈਰਿਟ ਨਹੀਂ ਬਣਾਈ ਜਾਵੇਗੀ, ਉਸ ਨੂੰ ਪਾਤਰਤਾ ਜਿਹੜੀ ਰੱਦ ਕਰ ਦਿੱਤੀ ਜਾਵੇਗੀ, ਸਮਝੀ ਜਾਵੇਗੀ। ਇਸ ਲਈ ਜਿਹੜਾ ਪੰਜਾਬੀ ਦਾ ਪੇਪਰ ਏ, ਉਸ ਨੂੰ ਪਾਸ ਕਰਨਾ ਲਾਜ਼ਮੀ ਹੋਵੇਗਾ ਅਤੇ ਪੰਜਾਹ ਪਰਸੈਂਟ ਉਹਦੇ 'ਚੋਂ ਨੰਬਰ ਲੈਣੇ ਹੋਣਗੇ। ਅੱਗੇ ਜੇ ਗੱਲ ਕਰੀਏ ਪਾਰਟ ਏ ਅਤੇ ਪਾਰਟ ਬੀ ਵਿੱਚ ਲਈ ਜਾਣੀ ਵਾਲੀ ਪ੍ਰੀਖਿਆ ਦੇ ਜਿਹੜੇ ਹਰੇਕ ਦੇ ਜਿਹੜੇ ਅੰਕ ਨੇ, ਉਹ ਚਾਰ ਅੰਕ ਦਾ ਪੇ ਹੋਏਗਾ ਕੁਐਸਚਨ, ਹਰੇਕ ਚਾਰ ਅੰਕ ਹੋਏਗਾ। ਤਾਂ ਏ ਅਤੇ ਬੀ ਲਈ ਲਈ ਜਾਣੀ ਪ੍ਰੀਖਿਆ ਦੇ ਜੇ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ ਇਸ ਦੇ ਵਿੱਚ, ਠੀਕ ਹੈ। ਇਸ ਤੋਂ ਅੱਗੇ ਪ੍ਰੀਖਿਆ 'ਤੇ ਜਿਹੜੀ ਸੀ ਪਹਿਲਾਂ ਉਸ ਤੋਂ ਜਿਹੜੇ ਪਾਸ ਕਰੇਗਾ ਪੰਜਾਬੀ ਪੇਪਰ, ਉਸ ਦੀ ਜਿਹੜੀ ਅੱਗੇ ਪ੍ਰੀਖਿਆ ਜਿਹੜੀ ਹੈ ਮੈਰਿਟ ਬਣਾਈ ਜਾਵੇਗੀ। ਇਸ ਤੋਂ ਇਲਾਵਾ ਜੇ ਗੱਲ ਕਰੀਏ ਪ੍ਰੀਖਿਆ ਦਾ ਸਮੇਂ ਦੀ, ਤਾਂ ਪੇਪਰ ਏ ਅਤੇ ਬੀ ਦਾ ਜਿਹੜਾ ਸਮਾਂ ਹੈ ਉਹ ਦੋ ਘੰਟੇ ਦਾ ਹੋਏਗਾ, ਦੋ ਘੰਟੇ 'ਚ ਪਾਸ ਕਰਨਾ ਹੋਵੇਗਾ। ਜੇ ਸਿਲੇਬਸ ਦੀ ਗੱਲ ਕਰੀਏ ਤਾਂ ਪੰਜਾਬੀ ਪੇਪਰ ਜਿਹੜਾ ਕਲਾਸ ਅੱਠਵੀਂ ਤੱਕ ਦਾ ਜਿਹੜਾ ਉਹਦੇ 'ਚ ਸਿਲੇਬਸ ਦਿੱਤਾ ਜਾਵੇਗਾ। ਕੁਆਲੀਫਾਈ ਪੇਪਰ ਕਰਨਾ ਹੋਵੇਗਾ ਤਾਂ ਇਸ ਦੇ ਵਿੱਚ ਅੱਠਵੀਂ ਲੈਵਲ ਦੀ ਜਿਹੜੀ ਹੈ ਸਾਡੇ ਕੋਲ ਦਿੱਤਾ ਹੋਏਗਾ, ਅੱਠਵੀਂ ਲੈਵਲ ਦੀ ਜਿਹੜਾ ਸਿਲੇਬਸ ਹੋਏਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਪੇਪਰ ਬੀ ਦੀ, ਪੇਪਰ ਬੀ ਦੇ ਜਿਹੜੀ ਨੇ ਇਸ ਦੇ ਵਿੱਚ ਜਨਰਲ ਨੌਲੇਜ ਦੇ ਕੁਐਸਚਨ ਹੋਣਗੇ, ਜਿਸ ਦੇ ਵਿੱਚ ਆਮ ਜਿਹੜੀ ਜਨਰਲ ਕੈਟਾਗਰੀ ਨੂੰ ਪੰਤਾਲੀ ਪਰਸੈਂਟ ਅਤੇ ਜਿਹੜੀ ਐਸ ਸੀ ਨੂੰ ਜਿਹੜਾ ਰਿਜ਼ਰਵ ਕੈਟਾਗਰੀ ਨੂੰ ਚਾਲੀ ਪਰਸੈਂਟ ਨੰਬਰ ਲੈਣੇ ਹੋਣਗੇ ਅਤੇ ਮੈਰਿਟ ਦੇ ਆਧਾਰ 'ਤੇ ਜਿਹੜੀ ਉਹ ਸਿਲੈਕਸ਼ਨ ਹੋਏਗੀ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰਦੇ ਹਾਂ ਪ੍ਰੀਖਿਆ ਦਾ ਤਰੀਕਾ ਜਿਹੜਾ ਉਹ ਓ ਆਰ ਐਮ ਸ਼ੀਟ 'ਤੇ ਹੋਏਗਾ ਅਤੇ ਬਾਲ ਪੈਨ ਨਾਲ ਉਹਦੇ ਕਰਨੇ ਹੋਣਗੇ। ਅਤੇ ਵੈਬਸਾਈਟ ਜਿਹੜੀ ਇਹਦੀ ਅਪਲਾਈ ਕਰਨੀ ਹੈ, P P S C dot G O V 'ਤੇ ਜਾ ਕੇ ਤੁਸੀਂ ਜਿਹੜਾ ਇਹਦੇ 'ਤੇ ਇਹ ਨੋਟੀਫਿਕੇਸ਼ਨ ਜਿਹੜਾ ਉਹ ਤੁਸੀਂ ਪੂਰਾ ਵੇਖ ਸਕਦੇ ਹੋ। ਤਾਂ ਇਸ ਦੇ ਵਿੱਚ ਜਿਹੜੇ ਨੇ ਤਿੰਨ ਗੁਣਾ ਕੈਂਡੀਡੇਟ ਜਿਹੜੇ ਨੇ ਉਹਨਾਂ ਨੂੰ ਬੁਲਾਇਆ ਜਾਵੇਗਾ, ਤਿੰਨ ਗੁਣਾ ਕੈਂਡੀਡੇਟ ਬੁਲਾਏ ਜਾਣਗੇ। ਅੱਗੇ ਆਪਾਂ ਗੱਲ ਕਰਦੇ ਹਾਂ ਇਸ ਦੀ ਲਾਸਟ ਡੇਟ ਕਿੰਨੀ ਹੈ ਅਤੇ ਸਟਾਰਟ। ਇਸ ਦੀ ਜਿਹੜੀ ਵੈਬਸਾਈਟ 'ਤੇ ਤੁਸੀਂ ਜਾ ਕੇ ਡਾਊਨਲੋਡ ਕਰ ਸਕਦੇ ਹੋ, ਇਸਦਾ ਪੂਰਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਕੋਲ ਵੈਬਸਾਈਟ ਦਿੱਤੀ ਹੋਈ ਹੈ, ਪੀ ਪੀ ਐਸ ਸੀ ਦੀ ਵੈਬਸਾਈਟ 'ਤੇ ਜਿਹੜਾ ਇਹ ਪਰਫਾਰਮਾ ਪੂਰਾ ਅਪਲੋਡ ਕੀਤਾ ਹੋਇਆ ਹੈ। ਤਾਂ ਇਸ ਦੀਆਂ ਪੋਸਟਾਂ ਕਿੰਨੀਆਂ ਨੇ, ਕਿਵੇਂ, ਉਸ ਦੇ ਬਾਰੇ 'ਚ ਆਪਾਂ ਗੱਲ ਕਰਦੇ ਹਾਂ। ਤਾਂ ਇਹ ਜਿਹੜਾ ਇਹ ਪੋਸਟਾਂ ਨੇ, ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਪੀਅਨ ਦੀਆਂ ਪੋਸਟਾਂ ਨੇ, ਤੁਹਾਡੇ ਕੋਲ ਸੇਵਾਦਾਰ ਦੀਆਂ ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ। ਪੀਅਨ ਦੀਆਂ ਸੇਵਾਦਾਰ ਦੀਆਂ ਪੋਸਟਾਂ ਨੇ, ਗਰੁੱਪ ਡੀ ਦੀਆਂ ਜਿਹੜੀਆਂ ਸੇਵਾਦਾਰ ਦੀਆਂ ਤੁਹਾਡੇ ਕੋਲ ਪੋਸਟਾਂ ਨੇ ਜਿਨ੍ਹਾਂ ਨੂੰ ਅਪਲਾਈ ਕਰਨਾ ਹੈ। ਜਿਸ ਦੀ ਲਾਸਟ ਡੇਟ ਦੀ ਗੱਲ ਕਰੀਏ ਤਾਂ ਸੱਤ ਇੱਕ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਪੋਸਟਾਂ ਜਿਹੜੀਆਂ ਦੇ ਅੱਗੇ ਵੰਡ ਕੀਤੀ ਹੋਈ ਹੈ, ਜਿਸ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਤਿੰਨ ਪੋਸਟਾਂ ਨੇ ਅਤੇ ਉਸ ਤੋਂ ਬਾਅਦ ਐਸ ਸੀ ਵਾਸਤੇ ਜਿਹੜੀਆਂ ਨੇ ਉਹ ਅਲੱਗ-ਅਲੱਗ ਤੁਹਾਡੇ ਕੋਲ ਵੰਡ ਅਤੇ ਟੋਟਲ ਜਿਹੜੀਆਂ ਪੰਜ ਪੋਸਟਾਂ ਜਿਹੜੀਆਂ ਨੇ ਇਹਦੇ ਵਿੱਚ ਨੇ, ਜਿਸ ਦੇ ਵਿੱਚ ਔਰਤਾਂ ਲਈ ਤਿੰਨ ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਅਪਲਾਈ ਜਿਹੜਾ ਹੈ ਆਫਲਾਈਨ ਕਰਨਾ ਹੈ। ਤਾਂ ਆਫਲਾਈਨ ਕਰਨ ਲਈ ਤੁਸੀਂ ਇੱਕ ਪਰਫਾਰਮਾ ਦਿੱਤਾ ਹੋਇਆ, ਇਸ ਪਰਫਾਰਮੇ ਨੂੰ ਪੂਰੇ ਨੂੰ ਭਰ ਕੇ ਆਫਲਾਈਨ ਅਪਲਾਈ ਕਰਨਾ ਹੈ। ਜੇ ਫੀਸ ਦੀ ਗੱਲ ਕਰੀਏ ਤਾਂ ਫੀਸ ਜਿਹੜੀ ਜਨਰਲ ਕੈਟਾਗਰੀ ਲਈ ਜਿਹੜੀ ਸੌ ਰੁਪਈਆ ਰੱਖੀ ਗਈ ਹੈ ਅਤੇ ਰਿਜ਼ਰਵ ਕੈਟਾਗਰੀ ਲਈ ਪੰਜਾਹ ਰੁਪਈਆ ਫੀਸ ਰੱਖੀ ਗਈ ਹੈ। ਇਹ ਤੁਹਾਡੇ ਸਾਹਮਣੇ ਇੱਕ ਪਰਫਾਰਮਾ ਹੈ ਜਿਸ ਨੂੰ ਤੁਸੀਂ ਭਰਨਾ ਹੈ, ਜਿਸ ਦੇ ਵਿੱਚ ਨਾਮ ਲਿਖਣਾ ਹੈ ਬਿਨੈਕਾਰ, ਪੂਰਾ ਪਰਫਾਰਮਾ ਜਿਹੜਾ ਭਰ ਕੇ ਤੁਸੀਂ ਇਸ ਨੂੰ ਜਿਹੜਾ ਭੇਜ ਦੇਣਾ ਹੈ। ਇਹ ਤੁਸੀਂ ਪਰਫਾਰਮਾ ਪੂਰਾ ਕੰਪਲੀਟ ਭਰ ਕੇ ਇਸ ਦੇ ਨਾਲ ਜਿਹੜੇ ਜਿਹੜੇ ਵੀ ਡਾਕੂਮੈਂਟ ਲਾਉਣੇ ਨੇ ਉਹ ਸਾਰੇ ਡਾਕੂਮੈਂਟ ਲਾ ਕੇ ਤਾਂ ਉਸ ਨੂੰ ਤੁਸੀਂ ਇਸ ਨੂੰ ਭੇਜਣਾ ਹੈ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਪੰਜਾਬ ਪਬਲਿਕ ਸਰਵਿਸ ਕਮਿਸ਼ਨ 'ਤੇ ਜਿਹੜਾ ਐਡਵਰਟਾਈਜ਼ਮੈਂਟ ਨੰਬਰ ਹੈਗਾ ਵੀਹ ਦੋ ਸੌ ਬਿਆਲੀ ਅਤੇ ਪੰਜ ਸੇਵਾਦਾਰ ਦੀਆਂ ਅਸਾਮੀਆਂ ਜਿਹੜੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।